ਜੇਕਰ ਮਨ ਦੇ ਵਿੱਚ ਕੁਝ ਕਰ ਗੁਜ਼ਰਨ ਦਾ ਜਜ਼ਬਾ ਹੋਵੇ ਤਾਂ ਔਖੀ ਤੋਂ ਔਖੀ ਮੰਜ਼ਿਲ ਵੀ ਆਸਾਨੀ ਦੇ ਨਾਲ ਹਾਸਲ ਕੀਤੀ ਜਾ ਸਕਦੀ ਹੈ। ਇਸੇ ਤਰ੍ਹਾਂ ਕਰ ਵਿਖਾਇਆ ਨਾਭਾ ਦੇ ਰਹਿਣ ਵਾਲੇ ਹਰਦਿਆਂਸ਼ੂ ਗੁਪਤਾ ਨੇ। ਜੱਜ ਬਣ ਕੇ ਆਪਣੇ ਮਾਤਾ-ਪਿਤਾ ਦਾ ਨਹੀਂ ਸਗੋਂ ਸ਼ਹਿਰ ਦਾ ਨਾਮ ਰੋਸ਼ਨ ਕੀਤਾ। ਇਸ ਖੁਸ਼ੀ ਨੂੰ ਜ਼ਾਹਿਰ ਕਰਨ ਦੇ ਲਈ ਜਿੱਥੇ ਰਿਸ਼ਤੇਦਾਰਾਂ ਦਾ ਤਾਂਤਾ ਲੱਗਿਆ ਹੋਇਆ, ਉੱਥੇ ਸ਼ਹਿਰ ਨਿਵਾਸੀ ਵੀ ਵਧਾਈਆਂ ਦੇ ਰਹੇ ਨੇ। ਸੋ ਇਸੇ ਦੌਰਾਨ ਪੰਜਾਬ ਦੇ ਵਿੱਚੋਂ ਇਸ ਨੌਜਵਾਨ ਦੇ ਵੱਲੋਂ ਛੇਵਾਂ ਰੈਂਕ ਅਤੇ ਲੜਕੀਆਂ ਦੇ ਵਿੱਚੋਂ ਪਹਿਲਾ ਰੈਂਕ ਹਾਸਲ ਕੀਤਾ ਗਿਆ।
ਮੇਰਾ ਨਾਮ ਜੀ ਹਰੀਦਿਆਂਸ਼ੂ ਹੈ।
ਅ, ਕਿਸ ਤਰ੍ਹਾਂ ਦੇਖਦੇ ਹੋ ਜੋ ਤੁਸੀਂ ਅੱਜ ਜੱਜ ਦੀ ਪਦਵੀ ਤੇ ਪਹੁੰਚੇ ਹੋ, ਕਿੰਨਾ ਕੁ ਸੰਘਰਸ਼ ਕਰਨਾ ਪਿਆ ਤੇ ਕਿੰਨਾ ਕਿੰਨਾ ਤੁਸੀਂ ਸਟੱਡੀ ਕਰਦੇ, ਕਿੰਨੇ ਕਿੰਨੇ ਘੰਟੇ?
ਸੰਘਰਸ਼ ਤਾਂ ਜੀ ਇਨਸਾਨ ਦੇ ਜੀਵਨ ਦਾ ਇੱਕ ਪਾਰਟ ਹੁੰਦਾ ਹੈ। ਹਰ ਵਿਅਕਤੀ ਨੂੰ ਸੰਘਰਸ਼ ਕਰਨਾ ਪੈਂਦਾ ਹੈ। ਕੋਈ ਵੀ ਆਪਣੇ ਜੀਵਨ ਦੇ ਵਿੱਚ ਉੱਘੀ ਪ੍ਰਾਪਤੀ ਕਰਨ ਲਈ ਤੁਹਾਨੂੰ ਇੱਕ ਸੰਘਰਸ਼ ਦੇ ਜੀਵਨ ਵਿੱਚੋਂ ਗੁਜ਼ਰਨਾ ਪੈਂਦਾ। ਅਤੇ ਅੱਜ ਜੇ ਮੈਂ ਇਸ ਮੁਕਾਮ 'ਤੇ ਪਹੁੰਚਿਆ ਤਾਂ ਉਹਦੇ ਵਿੱਚ ਸੰਘਰਸ਼ ਇੱਕ ਬਹੁਤ ਅਹਿਮ ਰੋਲ ਪਲੇਅ ਕਰਦਾ, ਕਿਉਂਕਿ ਅੱਜ ਤਾਂ ਮੈਨੂੰ ਸਾਰੀ ਦੁਨੀਆ ਦੇਖ ਰਹੀ ਹੈ, ਪਰ ਜਿਹੜਾ ਮੇਰਾ ਸੰਘਰਸ਼ ਹੈ ਉਹ ਸਿਰਫ ਮੈਂ ਜਾਣਦਾ। ਜੇ ਜਿਸ ਬੰਦੇ ਨੇ ਪਿੰਡੇ 'ਤੇ ਹੰਢਾਈ ਹੁੰਦੀ ਹੈ, ਉਹੀ ਉਸ ਸੰਘਰਸ਼ ਨੂੰ ਜਾਣ ਸਕਦਾ। ਸੋ ਜੋ ਮੇਰਾ ਅੱਜ ਦੁਨੀਆ ਦੇਖੂਗੀ ਜਾਂ ਮੈਂ ਅੱਜ ਤੁਹਾਡੇ ਰੂਬਰੂ ਹੋਇਆ, ਉਹਦੇ ਪਿੱਛੇ ਜੋ ਸੰਘਰਸ਼ ਹੈਗਾ ਉਹਨੂੰ ਬਿਆਨ ਕਰਨਾ ਮੇਰੇ ਲਈ ਇਸ ਵੇਲੇ ਸ਼ਬਦਾਂ ਦੇ ਵਿੱਚ ਪੋਸੀਬਲ ਨਹੀਂ ਹੈਗਾ। ਅਤੇ ਜਿੱਥੇ ਤੱਕ ਪੜ੍ਹਾਈ ਦਾ ਸਵਾਲ ਹੈ ਜੀ, ਮੇਰਾ ਮੰਨਣਾ ਇਹ ਹੈ ਵੀ ਕੋਈ ਵੀ ਵਿਅਕਤੀ ਨੂੰ ਪੜ੍ਹਾਈ ਉਨੀ ਦੇਰ ਕਰਨੀ ਚਾਹੀਦੀ ਹੈ ਜਿੰਨੀ ਦੇਰ ਤੱਕ ਉਹਦਾ ਮਨ ਲੱਗਦਾ। ਇਹਦਾ ਕੋਈ ਸਟਰੇਟ ਜੈਕਟ ਫਾਰਮੂਲਾ ਨਹੀਂ ਹੁੰਦਾ, ਅਤੇ ਜਦੋਂ ਤੱਕ ਤੁਹਾਡੀ ਇਕਾਗਰਤਾ ਬਣੀ ਰਹੇ, ਤੁਸੀਂ ਤੁਹਾਡਾ ਮਨ ਪੜ੍ਹਾਈ 'ਚ ਲੱਗਿਆ ਰਹੇ, ਉਨੀ ਦੇਰ ਤੁਹਾਨੂੰ ਪੜ੍ਹਨਾ ਚਾਹੀਦਾ ਜੀ।
ਕਿ
ਕਿੰਨਵਾਂ ਰੈਂਕ ਆਇਆ ਤੁਹਾਡਾ?
ਮੇਰਾ ਜੀ ਸਿਕਸਥ ਰੈਂਕ ਆਇਆ ਪੰਜਾਬ ਦੇ ਵਿੱਚ।
ਹੂੰ। ਅ, ਇਸ ਦੇ ਪਿੱਛੇ ਅ, ਕਿੰਨੀ ਕੁ ਮਿਹਨਤ ਮੁਸ਼ੱਕਤ ਕਰਨੀ ਪਈ, ਕਿਸ ਕਿਸ ਦੀ ਇਹਦੇ ਵਿੱਚ ਤੁਹਾਡੇ ਨਾਲ ਮਦਦ ਰਹੀ, ਕਿਵੇਂ ਦੇਖਦੇ ਹੋ?
ਇਹ ਜਰਨੀ ਦੇ ਵਿੱਚ ਜੀ ਇਹ ਮੈਨੂੰ ਲੱਗਦਾ ਵੀ ਕੋਈ ਬਹੁਤ, it will not do justice ਜੇ ਮੈਂ ਕਿਸੇ ਇੱਕ ਬੰਦੇ ਦਾ ਨਾਮ ਲਵਾਂ। I don't think so ਕਿ ਕੋਈ ਇੱਕ ਵਿਅਕਤੀ ਮੈਂ ਇਸ ਦਾ ਕ੍ਰੈਡਿਟ ਦੇਣਾ ਚਾਹੂੰਗਾ। ਸਭ ਤੋਂ ਪਹਿਲਾਂ ਤਾਂ it is all the grace of God that we have been blessed with this opportunity to achieve this thing today, and I would like to congratulate my all the well wisher, including my parents, my relatives and my friends and my teachers, because teacher ਤੋਂ ਬਿਨਾਂ ਤਾਂ ਸਟੂਡੈਂਟ ਕਦੇ ਵੀ ਕਾਮਯਾਬ ਨਹੀਂ ਹੋ ਸਕਦਾ। ਅਤੇ ਕਹਿੰਦੇ ਨੇ ਵੀ ਕੋਈ ਵੀ ਵਿਅਕਤੀ ਹੈ, ਉਹ ਕਿਸੇ ਵੀ ਮੁਕਾਮ 'ਚ ਪਹੁੰਚਦਾ ਹੈ, ਉਹਦੇ ਵਿੱਚ ਉਹਦੇ ਟੀਚਰ ਦਾ ਬਹੁਤ ਬੜਾ ਰੋਲ ਹੁੰਦਾ। ਅਤੇ ਮੈਂ ਆਪਣੇ ਸਾਰੇ ਵੈਲ ਵਿਸ਼ਰਸ ਨੂੰ ਇਹਦਾ ਯੋਗਦਾਨ ਦਿੰਦਾ, ਕਿਉਂਕਿ ਜਦੋਂ ਕੋਈ ਵੀ ਵਿਅਕਤੀ ਕਿਸੇ ਮੁਕਾਮ 'ਤੇ ਪਹੁੰਚਦਾ ਤਾਂ ਉਹ ਇਕੱਲਾ ਨਹੀਂ ਪਹੁੰਚ ਸਕਦਾ। ਉਸ ਯੋਗਦਾਨ, ਉਸ ਦੀ ਕਾਮਯਾਬੀ ਪਿੱਛੇ ਕਈ ਲੋਕਾਂ ਦਾ ਯੋਗਦਾਨ ਹੁੰਦਾ, ਅਤੇ ਮੈਂ ਆਪਣੇ ਸਾਰੇ ਵੈਲ ਵਿਸ਼ਰਸ ਨੂੰ ਇਹਦਾ ਕ੍ਰੈਡਿਟ ਦਿੰਦਾ।
ਅ, ਟੀਚਾ ਤੁਹਾਡਾ ਇਹੀ ਸੀ ਵੀ ਜੱਜ ਬਣਨਾ ਜਾਂ ਹੋਰ ਵੀ ਸੀ ਪਹਿਲਾਂ ਆਇਆ ਵੀ ਇਹ ਲਾਈਨ ਚੂਜ਼ ਕਰਨੀ ਆ?
ਪਾਪਾ ਦਾ ਡ੍ਰੀਮ ਸੀ।
ਟੀਚਾ ਜੀ, ਇਹ ਮੈਨੂੰ ਮੇਰੇ ਫਾਦਰ ਨੇ ਇੰਸਪਾਇਰ ਕੀਤਾ ਸੀਗਾ ਵੀ ਤੁਸੀਂ ਇਸ ਲਾਈਨ ਦੇ ਵਿੱਚ ਜਾਓ, ਅਤੇ ਉਸ ਤੋਂ ਬਾਅਦ ਮੈਨੇ ਇਹਨੂੰ ਆਪਣਾ ਮੁੱਖ ਮੰਤਵ ਬਣਾ ਲਿਆ ਜੀਵਨ ਦਾ, ਕਿਉਂਕਿ ਮੈਂ ਸੋਚਦਾ ਵੀ ਕਦੇ ਵੀ ਕੋਈ ਬੱਚਾ ਹੁੰਦਾ, ਉਹਦੇ ਪਿੱਛੇ ਉਹਦੇ ਮਾਂ ਬਾਪ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਹੈ। ਮਾਂ ਬਾਪ ਆਪਣੇ ਬੱਚੇ ਨੂੰ ਅੱਗੇ ਲਿਆਉਣ ਲਈ ਬਹੁਤ ਸੰਘਰਸ਼ ਕਰਦੇ ਨੇ ਅਤੇ ਹਰ ਬੱਚੇ ਦਾ ਇਹ ਇੱਕ ਜ਼ਿੰਮੇਵਾਰੀ ਹੁੰਦੀ ਹੈ ਕਿ ਉਹ ਆਪਣੇ ਮਾਂ ਬਾਪ, ਆਪਣੇ ਰੈਲੇਟਿਵਸ, ਆਪਣੇ ਵੈਲ ਵਿਸ਼ਰਸ ਦੇ ਸੁਪਨਿਆਂ ਲਈ ਖੁਦ ਅੱਗੇ ਆ ਕੇ ਉਹਨਾਂ ਲਈ ਐਫਰਟ ਕਰੇ ਅਤੇ ਉਹਨਾਂ ਨੂੰ, ਆਪਣੇ ਸਾਰੇ ਵੈਲ ਵਿਸ਼ਰਸ ਨੂੰ, ਪੇਰੈਂਟਸ ਨੂੰ ਮਾਣ ਮਹਿਸੂਸ ਕਰਾਵੇ, ਜਿਨ੍ਹਾਂ ਨੇ ਤੁਹਾਡੇ ਜੀਵਨ ਵਿੱਚ ਇੰਨੀ ਵੱਡੀ ਯੋਗਦਾਨ ਦਿੱਤਾ ਹੁੰਦਾ।
ਇਹ ਜਰਨੀ ਦੇ ਵਿੱਚ ਪ੍ਰੋਬਲਮਸ ਵੀ ਆਈਆਂ ਹੋਣਗੀਆਂ, ਕਿਵੇਂ ਫੇਸ ਕੀਤਾ ਤੁਸੀਂ ਸਾਰਾ?
ਦੇਖੋ ਜੀ, ਜਰਨੀ ਦੇ ਵਿੱਚ ਪ੍ਰੋਬਲਮਸ ਦਾ ਆਉਣਾ ਇਹ ਇੱਕ ਲਾਜ਼ਮੀ ਜਿਹੀ ਚੀਜ਼ ਹੈ। Life is not a bed of roses, it is a bed of thorns, ਇੱਕ ਬੜੀ ਫੇਮਸ ਕਹਾਵਤ ਹੈ ਅੰਗਰੇਜ਼ੀ ਦੀ। ਜਿਹੜੀ ਜ਼ਿੰਦਗੀ ਹੈ, ਉਹਦੇ ਵਿੱਚ ਤੁਹਾਨੂੰ ਹਮੇਸ਼ਾ ਸੁਖਾਵੇਂ ਪਲ ਨਹੀਂ ਰਹਿ ਮਿਲਣਗੇ। ਅਤੇ ਮੈਂ ਜੇਕਰ ਆਪਣੀ ਜ਼ਿੰਦਗੀ ਦੇ ਬਾਰੇ ਗੱਲ ਕਰਾਂ, ਜਦੋਂ ਮੈਨੇ ਲੋਅ ਪਾਸ ਆਊਟ ਕੀਤੀ ਤਾਂ ਦੇਖੋ, ਹਰ ਬੱਚਾ ਸੋਚਦਾ ਵੀ ਜਦੋਂ ਉਹ ਲੋਅ ਪਾਸ ਆਊਟ ਕਰੂਗਾ ਤਾਂ ਉਸਨੂੰ ਇੱਕ ਵਧੀਆ ਕਰੀਅਰ ਨੂੰ ਸ਼ੋਰਟ ਕਰਨ ਲਈ ਕੋਈ ਪਲੈਟਫਾਰਮ ਮਿਲੇ। I appeared last time in Haryana also, ਅਤੇ ਉਸ ਹਰਿਆਣਾ ਦੇ ਵਿੱਚ ਮੇਰਾ ਐਗਜ਼ਾਮ ਕੁਆਲੀਫਾਈ ਹੋ ਗਿਆ ਸੀ, ਬਟ ਇੰਟਰਵਿਊ ਦੇ ਵਿੱਚ ਮੈਨੂੰ ਨੰਬਰ ਨਹੀਂ, ਮੇਰੇ ਨੰਬਰ ਨਹੀਂ ਆਏ ਸੀਗੇ। ਇਸ ਕਰਕੇ ਮੈਂ last time H C S ਨੂੰ ਸਿਲੈਕਸ਼ਨ ਨਹੀਂ ਲੈ ਪਾਇਆ ਸੀ। ਪਰ by the grace of God, ਉਹ ਇੱਕ it was a blessing in disguise for me, and fortunately I have been blessed to achieve the sixth rank in this Punjab Judicial.
Celebrate ਕਿਸ ਤਰ੍ਹਾਂ ਕਰਦੇ ਹੋ ਇਹ ਸਾਰਾ ਜਿਹੜਾ ਹੈ, ਕਿਵੇਂ ਬਿਆਨ ਕਰੋਗੇ ਆਪਣੇ ਸ਼ਬਦਾਂ ਵਿੱਚ?
ਸੈਲੀਬ੍ਰੇਟ ਤਾਂ ਸਰ ਦੇਖੋ, today I am with all my friends, relatives and my well wishers, my parents, and ਇਸ ਨੂੰ ਬਿਆਨ ਕਰਨਾ, ਮੈਂ ਕਹੂੰਗਾ it I I can not explain this because it will not do justice for what have they given me so far, and I cannot explain this because it is a it is something which can only be felt and sensed and cannot be explained in words. So I sincerely apologize that I don't have the accurate uh, phraseology for explaining my pleasure, and uh, that is it.
ਅ, ਹੋਰ ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜਾਂ ਸੰਦੇਸ਼ ਦੇਣਾ ਚਾਹੁੰਦੇ ਹੋ, ਜੋ ਸੰਘਰਸ਼ ਕਰਕੇ ਸ਼ਾਇਦ ਕਦੇ ਮਾਯੂਸ ਹੋ ਜਾਂਦੇ ਨੇ, ਤੁਸੀਂ ਇਸ ਮੁਕਾਮ ਤੇ ਫਿਰ ਵੀ ਪਹੁੰਚੇ ਹੋ?
ਇਹ ਸੰਦੇਸ਼ ਦੇਣਾ ਚਾਹੂੰਗਾ ਕਿ ਦੇਖੋ, failure is the stepping stone to success. If I have achieved something today, that does not mean that I have achieved it in my first go. I had to face the failure in the Haryana uh, interviews, ਜਿਹਦੇ ਵਿੱਚ ਮੈਂ ਬਹੁਤ ਥੋੜ੍ਹੇ ਨੰਬਰਾਂ ਤੋਂ ਰਹਿ ਗਿਆ ਸੀਗਾ, ਅਤੇ ਬਟ ਮੈਨੂੰ ਉਸ ਉਸ ਨੂੰ ਦਿਲ 'ਤੇ ਨਹੀਂ ਲਾਇਆ ਅਤੇ ਮੈਨੇ ਸੋਚਿਆ ਸੀ ਵੀ ਜੇ ਅੱਜ ਫੇਲੀਅਰ ਹੈ, ਕੱਲ੍ਹ ਦਿਨ ਵੀ ਚੜ੍ਹੂਗਾ ਅਤੇ ਸਾਨੂੰ ਇੱਕ ਪੋਜ਼ੀਟਿਵ ਨੋਟ 'ਤੇ ਜ਼ਿੰਦਗੀ ਵਿੱਚ ਅੱਗੇ ਵਧਣਾ ਚਾਹੀਦਾ ਹੈ। ਅਤੇ ਮੈਨੂੰ ਇੱਕ ਬੜੀ ਫੇਮਸ ਲਾਈਨ ਵੀ ਯਾਦ ਆਉਂਦੀ ਹੈ ਇਸ 'ਤੇ, ਰੋਬਰਟ ਫਰੋਸਟ ਦੀ। ਉਹਨਾਂ ਨੇ ਕਿਹਾ ਸੀ, Woods are lovely, dark and deep, but I have promises to keep and miles to go before I sleep. Uh, this is my message to all the young fellows. ਇਹਦੇ ਵਿੱਚ ਇੱਕ ਹਿਡ it ਮਤਲਬ ਇਹ ਤੁਹਾਨੂੰ ਬਹੁਤ ਹੀ ਸਰਲ ਸ਼ਬਦਾਂ ਦੇ ਵਿੱਚ ਇਹ ਦੱਸਦੀ ਹੈ ਵੀ ਤੁਸੀਂ ਹਮੇਸ਼ਾ ਜ਼ਿੰਦਗੀ ਦੇ ਵਿੱਚ ਅੱਗੇ ਵਧਣ ਲਈ ਤਤਪਰ ਰਹਿਣੇ ਚਾਹੀਦੇ ਹੋ ਅਤੇ ਜਿਹੜੀ ਜ਼ਿੰਦਗੀ ਹੈ ਬੰਦੇ ਦੀ, ਉਹ ਕਦੇ ਵੀ ਇੱਕ ਸੈਚੂਰੇਸ਼ਨ ਪੁਆਇੰਟ 'ਤੇ ਨਾ ਹੁੰਦੇ ਹੋਏ ਉਸ ਦੀ ਜ਼ਿੰਦਗੀ ਦੇ ਕਈ ਜਿਹੜੇ ਮੀਲ ਨੇ, ਉਹਨੂੰ ਅੱਗੇ ਵਧਣ ਲਈ ਪੂਰੇ ਕਰਨੇ ਚਾਹੀਦੇ ਨੇ ਅਤੇ ਦੀ ਜਰਨੀ is endless ਅਤੇ we have to keep moving forward.
ਅ, ਜੱਜ ਦੀ ਪੋਸਟ ਬਹੁਤ ਵੱਡੀ ਪੋਸਟ ਹੁੰਦੀ ਹੈ। ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਹੈਗਾ ਨਿਆਂ ਵਾਸਤੇ ਜਿਹੜੇ ਹੈਗਾ ਲੋਕ ਅੱਜ ਵੀ ਫਿਰਦੇ ਨੇ ਕੋਰਟਾਂ ਵਿੱਚ?
I believe that uh, the post of judicial officer is a uh, uh, is a sacrosanct and uh, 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 sacrosanct, and it is a pure fountain of justice in which the people have uh, bestowed their faith and upon for which they look up to the judges to uh, discharge the burden which the judges carry on their shoulder, to stand up to the uh, uh, expectations of the people so that they can protect their rights in accordance with the law established by the constitution.
Punjabi.
ਤੇ ਇਸ ਮ- ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਜੁਡੀਸ਼ਰੀ ਇੱਕ ਸਤੰਭ ਹੈ ਅਤੇ ਜੇਕਰ ਇਹ ਸਤੰਭ ਆਪਣਾ ਓਨਸ ਡਿਸਚਾਰਜ ਕਰੂਗਾ ਤਾਂ ਹੀ ਇਸ ਦੇਸ਼ ਦੇ ਵਿੱਚ ਲੋਕਾਂ ਨੂੰ ਨਿਆਂ ਮਿਲੂਗਾ ਅਤੇ ਉਹ ਆਪਣੇ ਹੱਕਾਂ ਨੂੰ ਪ੍ਰਾਪਤ ਕਰ ਪਾਉਣਗੇ।
We are absolutely delighted. इसने मेरा हमारा नाम रोशन किया, तो भगवान की कृपा से हम बहुत खुश हैं और हमें मान है अपने बेटे पे। इसने बहुत स्टडी की, बहुत स्ट्रगल किया, तो ही अचीव्ड this distinction. ਇਹਦਾ ਕ- ਸਿਰਫ ਕੰਮ ਪੜ੍ਹਨਾ ਹੀ ਹੁੰਦਾ ਸੀ ਜੀ। ਬਹੁਤ ਜ਼ਿਆਦਾ ਪੜ੍ਹਿਆ ਬੱਚਾ ਮੇਰਾ, ਬਹੁਤ ਪੜ੍ਹਿਆ ਇਹਨੇ, ਮਿਹਨਤ ਬਹੁਤ ਕੀਤੀ ਆ, ਸਾਡਾ ਨਾਮ ਰੋਸ਼ਨ ਕੀਤਾ ਅਤੇ we are proud of him.
ਮਾਤਾ ਪਿਤਾ ਦਾ ਸੁਪਨਾ ਹੁੰਦਾ ਕਿ ਬੱਚਾ ਕੋਈ ਮੁਕਾਮ ਹਾਸਲ ਕਰੇ, ਉਹ ਅੱਜ ਖੁਸ਼ੀ ਅ, ਨੂੰ ਕਿਵੇਂ ਸਾਂਝਾ ਕਰਦੇ ਹੋ?
ਮੈਂ ਬਿਆਨ ਨਹੀਂ ਕਰ ਸਕਦਾ ਜੀ ਕਿਵੇਂ ਸੈਲੀਬ੍ਰੇਟ ਕਰਨਾ। ਬਹੁਤ ਖੁਸ਼ ਹਾਂ ਮੈਂ ਅੱਜ, ਨਾਮ ਰੋਸ਼ਨ ਕੀਤਾ ਨਾਭੇ ਦਾ, ਸਾਡੀ ਬਾਰ ਦਾ, ਵਕੀਲਾਂ ਦਾ। ਅਤੇ ਬਾਰ ਦੇ ਵਿੱਚ ਪ੍ਰੈਕਟਿਸ ਵੀ ਕਰਦਾ ਰਿਹਾ, ਉੱਥੋਂ ਇਹਦੀ ਜਿਹੜੀ ਪਰਸਨੈਲਿਟੀ ਆ ਉਹ ਪੋਲਿਸ਼ ਹੋਈ ਆ, ਵਕੀਲਾਂ ਨੇ ਕੀਤੀ ਆ, ਅਤੇ I am proud of him ਜੀ।
मैं आज बहुत खुश हूँ। अपने गुरुजी को, अपने प्रभु को, उनका बहुत बहुत, उनकी अपने तहे दिल से उनका बहुत शुक्रिया करना चाहती हूँ कि जो आज मेरा बेटा इस मुकाम पर पहुँचा, जो दुनिया में अपने पापा का नाम रोशन कर रहा है, क्योंकि इसके पापा की ये बहुत अंदर से इच्छा थी कि मेरा बेटा जज बने। मैं नहीं बन पाया तो मैं अपने बेटे के अपने आप में छवि में देखना चाहता हूँ।
आपका एक ही बेटा है?
हाँ जी, मेरा एक ही बेटा है।
ਰਿਲੇਟਿਵਸ ਦੇ ਫੋਨ ਆ ਰਹੇ ਹੋਣੇ ਆ, ਕਿਸ ਤਰ੍ਹਾਂ ਦੇਖਦੇ ਹੋ ਸਾਰੀ ਇਸ?
बहुत खुश हूँ मैं आज।
ਹੂੰ।
आज मुझे वो खुशी नसीब हुई है जिसकी कि मैं बहुत सालों से इंतज़ार कर रही थी।
ਇਸ ਦੇ ਪਿੱਛੇ ਅ, ਕਿੰਨੀ ਕੁ ਮਿਹਨਤ ਮੁਸ਼ੱਕਤ ਮਾਂ-ਬਾਪਾਂ ਦਾ ਵੀ ਉਹਨਾਂ ਦੀ ਸਪੋਰਟ ਹੁੰਦੀ ਹੈ, ਕਿਵੇਂ ਦੇਖਦੇ ਹੋ?
हाँ, मेरा बेटा रात को पढ़ता था, मेरे को रात को कहता था मम्मा भूख लगी है, तो मैं उसको रात को खाना बना के देती, जो चीज़ मांगता था तो मैं उसी टाइम देती थी। तो ये मेरा बेटा उस आ, सारी सारी रात पढ़ता था, सारा सारा दिन पढ़ता था। इस टाइम बहुत खुशी का माहौल है, मेरे सारे बहन भाई सब रिलेटिव्स यहाँ पे खड़े मौजूद हैं, तो मुझे बहुत खुशी है।
ਠੀਕ।
ਸਾਡੇ ਲਈ ਬੜੀ ਖੁਸ਼ੀ ਦੀ ਗੱਲ ਹੈ, ਬੜੀ ਮਾਣ ਦੀ ਗੱਲ ਹੈ। ਸਾਡੇ ਇਸ ਬੱਚੇ ਨੇ ਬੜੀ ਦਿਨ ਦੁਗਣੀ ਰਾਤ ਚੌਗੁਣੀ ਮਿਹਨਤ ਕਰਕੇ ਸਾਡੇ ਸ਼ਹਿਰ ਦਾ, ਸਾਡੀ ਸੁਸਾਇਟੀ ਦਾ, ਸਾਡੇ ਦੋਸਤਾਂ, ਰਿਸ਼ਤੇਦਾਰਾਂ ਦਾ, ਭਰਾਵਾਂ ਦਾ ਇਹਨੇ ਨਾਮ ਰੋਸ਼ਨ ਕੀਤਾ। ਅਸੀਂ ਇਹਨੂੰ ਬੜਾ ਵਧਾਈ ਦਾ ਪਾਤਰ ਹੈ।
ਤਾਂ ਕਿੰਨੀ ਖੁਸ਼ੀ ਹੈ ਜੋ ਛੇਵਾਂ ਰੈਂਕ?
ਖੁਸ਼ੀ ਇਹ ਤਾਂ ਕੱਲ੍ਹ ਦੇ ਆਪਣੇ ਪੈਰ ਨੀਚੇ ਨਹੀਂ ਲੱਗ ਰਹੇ, ਕੋਈ ਯਾਦ ਨਹੀਂ ਕਰ ਰਹੇ ਵੀ ਕਿਆ ਕਰੀਏ। ਮਤਲਬ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਬੱਚੇ ਨੇ। ਇੰਨੀ ਸਾਡੀ ਖੁਆਇਸ਼ ਸੀ ਵੀ ਜਲਦੀ ਤੋਂ ਜਲਦੀ ਜੱਜ ਬਣੇ। ਬਹੁਤ ਖੁਸ਼ੀ ਹੋ ਰਹੀ, ਸਾਰੇ ਸ਼ਹਿਰ ਦੇ ਵਿੱਚ ਉਹ ਹੋ ਰਹੇ ਨੇ।
ਚਰਚੇ।
ਹਾਂ, ਪੂਰੇ।
ਮੈਂ ਗੋਨਿਆਣੇ ਤੋਂ ਹਾਂ ਜੀ। ਇਹ ਬੱਚੇ ਦਾ ਮਤਲਬ ਬਚਪਨ ਮੇਰੇ ਕੋਲ ਹੀ ਗੁਜ਼ਰਿਆ ਹੋਇਆ, ਮੇਰੇ ਆਂਗਣ ਦੇ ਵਿੱਚ ਖੇਡਿਆ ਹੋਇਆ ਇਹ। ਬਹੁਤ ਮੇਰੇ ਨਾਲ ਸ਼ਰਾਰਤਾਂ ਕੀਤੀਆਂ ਹੋਈਆਂ ਇਹਨੇ। ਬੜਾ ਮਤਲਬ ਇਹਦਾ ਜੇ ਤੁਹਾਨੂੰ ਦੱਸਾਂ ਤਾਂ ਬਹੁਤ ਹੀ ਮੇਰੇ ਵਾਸਤੇ ਮਤਲਬ ਕਾਫੀ ਔਖਾ ਹੈ। ਇਹਦਾ ਜੋ ਬਚਪਨ ਮੇਰੇ ਕੋਲ ਗੁਜ਼ਰਿਆ ਹੋਇਆ, ਮੈਨੂੰ ਇਹਦੇ ਨਾਲ ਬੜਾ ਪਿਆਰ ਹੈ, ਇਹਨੂੰ ਵੀ ਮੇਰੇ ਨਾਲ ਬੜਾ ਪਿਆਰ ਹੈ। ਵੀ ਕੀ ਹੈ, ਹਾਂਜੀ, ਅਸੀਂ ਤਾਂ ਸੈਲੀਬ੍ਰੇਟ, ਮੇਰਾ ਬੇਟਾ ਬੈਠਾ ਹੈ, ਜਦ ਮੇਰੇ ਬੇਟੇ ਨੂੰ ਮੈਂ ਦੱਸਿਆ ਵੀ ਹਨੀ ਆਪਣਾ ਸਿਲੈਕਟ ਹੋ ਗਿਆ, ਤੇ ਮੈਨੂੰ ਕਹਿੰਦਾ ਪਾਪਾ ਜੀ ਮੇਰੇ ਜਿੰਨੇ ਤੁਹਾਡੇ ਪੈਸੇ ਖਾਤੇ 'ਚ ਪਏ ਆ ਮੈਨੂੰ ਪਾ ਦਿਓ।
ਕਿਵੇਂ ਸੈਲੀਬ੍ਰੇਟ ਕਰਦੇ ਹੋ ਅੱਜ ਜੋ?
ਇਹ ਰਾਤ ਨੂੰ ਸਾਰਾ ਹੋਟਲ ਦੇ ਵਿੱਚ ਇਹਨਾਂ ਨੇ ਗਾਣਾ ਵੀ ਲਾਇਆ, ਮੁੰਡਾ ਕਹਿੰਦਾ ਜੱਜ ਬਣਨਾ ਹੈ, ਸਾਰਾ ਗਾਣਾ ਲਾ ਕੇ ਬਹੁਤ ਹੱਸੇ ਨੱਚੇ ਟੱਪੇ। ਇਹ ਮੈਨੂੰ ਕਹਿੰਦਾ ਵੀ ਪਾਪਾ ਤੁਸੀਂ ਬਠਿੰਡੇ ਆ ਜਾਓ, ਪਰ ਮੈਂ ਜਾ ਨਹੀਂ ਸਕਿਆ ਕਿਉਂਕਿ ਮੇਰੀ ਤਬੀਅਤ ਠੀਕ ਨਹੀਂ ਸੀ। ਪਰ ਇਹਨਾਂ ਨੇ ਬੜਿਆ ਮਤਲਬ ਸੈਲੀਬ੍ਰੇਟ ਕੀਤਾ ਉੱਥੇ। ਇਹਨੇ ਚੱਕ ਕੇ ਸਾਡਾ ਇੱਕ ਗਰੁੱਪ ਬਣਿਆ ਹੋਇਆ ਉੱਥੇ, ਇਹਨੇ ਗਰੁੱਪ 'ਚ ਪਾਤਾ। ਸੁਬਾਹ ਤੋਂ ਲੈ ਕੇ ਸੁਬਾਹ ਚਾਰ ਵਜੇ ਤੋਂ ਮੈਨੂੰ ਲੋਕਾਂ ਦੇ ਫੋਨ ਆ ਰਹੇ ਆ ਵੀ ਤੁਹਾਡਾ ਬੇਟਾ ਜੱਜ ਬਣ ਗਿਆ, ਤੁਹਾਡਾ ਬੇਟਾ ਜੱਜ ਬਣ ਗਿਆ। ਇੰਨੇ ਫੋਨ ਆ ਰਹੇ ਆ ਵੀ ਮੈਨੂੰ ਸਾਨੂੰ ਪਾਠ ਕਰਨ ਦਾ ਟਾਈਮ ਨਹੀਂ ਮਿਲਿਆ। ਮਤਲਬ ਸੁਬਾਹ ਦੇ ਮਤਲਬ ਫੋਨ ਹੀ ਸੁਣ ਰਹੇ ਆ ਬੱਚੇ ਇਸ ਚੀਜ਼ ਦੇ।
ਪੂਰੀ ਖੁਸ਼ੀ ਆ।
ਬਹੁਤ ਖੁਸ਼ੀ ਹੈ ਜੀ, ਬਹੁਤ ਖੁਸ਼ੀ ਹੈ। ਨੱਚੇ ਟੱਪੇ ਅਸੀਂ ਖੂਬ ਰਾਤ ਜੀ।
ਮੈਨੂੰ ਇਸ ਬੱਚੇ 'ਤੇ ਬਹੁਤ ਖੁਸ਼ੀ ਹੋਈ ਹੈ। ਇਸ ਬੱਚੇ ਨੇ ਬਹੁਤ ਮਿਹਨਤ ਕੀਤੀ ਹੈ ਮੇਰੇ ਨੇ ਅਤੇ ਬ ਇਹਨੇ ਇਸ ਮੁਕਾਮ 'ਤੇ ਪਹੁੰਚਿਆ। ਇਹ ਇਹਨੇ ਸਾਰਾ ਦਿਨ ਪੜ੍ਹਾਈ ਕਰਕੇ ਹਰ ਟਾਈਮ ਮਤਲਬ ਮਾਮਾ ਜੀ ਦਾ ਖਿਆਲ ਰੱਖਦਾ ਸੀ ਇਹ, ਅਤੇ ਇਹਨੇ ਬਹੁਤ ਅੱਛੀ ਤਰ੍ਹਾਂ ਮਤਲਬ ਸਾਰੇ ਰਿਸ਼ਤੇਦਾਰਾਂ ਨੂੰ ਵੀ ਅਟੈਂਡ ਕਰਦਾ ਸੀ ਅਤੇ ਸਾਰੇ ਆਪਣੇ ਭੈਣ ਭਾਈਆਂ ਨੂੰ ਵੀ ਆਪਣਾ ਪੂਰਾ ਸਹਿਯੋਗ ਦਿੰਦਾ ਸੀ। ਅਤੇ ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਇਸ ਬੱਚੇ ਨੇ ਇਸ ਮੁਕਾਮ 'ਤੇ ਪਹੁੰਚਿਆ ਕਿ ਇਹ ਜੱਜ ਦੀ ਪਦਵੀ 'ਤੇ ਪ੍ਰਾਪਤ ਹੋਇਆ ਅਤੇ ਇਹ ਪੂਰਾ ਨਿਆਂ ਕਰੇਗਾ, ਇਹ ਮੈਨੂੰ ਪੂਰਾ ਵਿਸ਼ਵਾਸ ਹੈ।
ਜੋ ਟੀਚਰ ਦੀ ਜਿਹੜੀ ਹੈ ਖੁਆਇਸ਼ ਹੁੰਦੀ ਹੈ ਵੀ ਜਿਹੜਾ ਸਾਡਾ ਸਟੂਡੈਂਟ ਆ ਬੜੇ ਮੁਕਾਮ 'ਤੇ ਪਹੁੰਚੇ, ਅੱਜ ਬੜੇ ਮੁਕਾਮ 'ਤੇ ਪਹੁੰਚਿਆ, ਕਿਸ ਤਰ੍ਹਾਂ ਦੇਖਦੇ ਹੋ?
ਸਰ, ਗੱਲ ਹੈ ਜੀ, ਸ਼ਾਇਦ ਉਨੀ ਖੁਸ਼ੀ ਇਸ ਬੱਚੇ ਦੇ ਖੁ- ਇਸ ਬੱਚੇ ਨੂੰ ਖੁਦ ਨੂੰ ਜਾਂ ਪੇਰੈਂਟਸ ਨੂੰ ਜਾਂ ਹੋਰ ਨੂੰ ਨਹੀਂ ਹੋਏਗੀ ਜਿੰਨੀ ਅੱਜ ਸਾਨੂੰ ਮਹਿਸੂਸ ਹੋ ਰਹੀ ਆ। ਸਾਡਾ ਮਤਲਬ ਅ, ਜਿਹੜਾ ਇੱਕ ਮਾਣ ਦੇ ਨਾਲ ਜੋ ਸਿਰ ਉੱਚਾ ਹੋਇਆ, ਠੀਕ ਹੈ ਨਾ, ਜੋ ਮੈਂ ਬੱਚੇ ਨੂੰ ਮਤਲਬ ਅ, ਮਹੀਨਾ ਦੋ ਮਹੀਨੇ ਉਹਦੇ ਵਿੱਚ ਅ, ਪ- ਪੰਜਾਬੀ ਪੜ੍ਹਾਈ ਆ ਅਤੇ ਮੈਂ ਜੋ ਦੇਖਿਆ ਬੱਚੇ ਦੇ ਵਿੱਚ ਗ੍ਰਿਪ ਪਾਵਰ ਬੱਚੇ ਦੀ ਬਹੁਤ ਤਕੜੀ ਸੀ, ਬੱਚੇ ਦੀ ਕੈਚਿੰਗ ਪਾਵਰ ਬਹੁਤ ਤਕੜੀ ਸੀ। ਵੱਡੀ ਗੱਲ ਇਹ ਹੁੰਦੀ ਹੈ ਕਿ ਜੋ ਕੰਮ ਬੱਚੇ ਨੂੰ ਦੇਤਾ, ਉਹ ਅਗਲੇ ਦਿਨ ਬੱਚਾ ਕਰਕੇ ਜਾਂਦਾ ਸੀਗਾ। ਇਸ ਸਕਸੈਸ ਦੇ ਵਿੱਚ ਸਭ ਤੋਂ ਵੱਡਾ ਅ, ਰਾਜ ਇਹੀ ਰਿਹਾ ਕਿ ਜੋ ਬੱਚੇ ਨੂੰ ਕੰਮ ਦੇਤਾ, ਸੋ ਉਹਨੇ ਬੱਚੇ ਨੇ ਕਰਕੇ ਆਉਣੀ ਆਉਣਾ। ਬਹੁਤ ਖੁਸ਼ੀ ਮਹਿਸੂਸ ਹੋ ਰਹੀ, ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ ਜੀ।
ਤਾਂ ਪਹਿਲੀ ਹੈਗਾ ਸੀ, ਮਤਲਬ ਤੁਹਾਨੂੰ ਵੀ ਅੰਦਾਜ਼ਾ ਸੀ ਕੁਛ ਨਾ ਕੁਛ
ਪੂਰਾ ਜੀ, ਪੂਰਾ ਪੂਰਾ। ਬਲਕਿ ਮੈਂ ਤਾਂ ਇਸ ਗੱਲ ਤੇ ਹੈਰਾਨ ਆ ਜੀ, ਰੈਂਕ ਛੇ ਕਿਉਂ ਆ, ਰੈਂਕ ਛੇ ਹੀ ਕਿਉਂ ਆਇਆ, ਟੋਪਰ ਕਿਉਂ ਨਹੀਂ ਆਇਆ ਬੱਚਾ? ਅ, ਜੋ ਮਤਲਬ ਕਿ ਮੈਂ ਇੱਕ ਅ, ਬੱਚੇ ਵਿੱਚ ਕੁਆਲਿਟੀ ਦੇਖ ਰਿਹਾ ਸੀਗਾ ਬਹੁਤ, ਮਤਲਬ ਤੁਸੀਂ ਲਾ ਲਓ ਵੀ ਇੱਕ ਹੋਣ ਐਸਾ ਹੋਣਹਾਰ ਬੱਚਾ ਪਰਮਾਤਮਾ ਕਰੇ ਹਰ ਘਰ ਪੈਦਾ ਹੋਵੇ ਜੀ।
ਜੇਕਰ ਜਜ਼ਬਾ ਹੋਵੇ ਤਾਂ ਕੁਛ ਵੀ ਗੇਨ ਕੀਤਾ ਜਾ।
ਜ਼ਰੂਰ ਜ਼ਰੂਰ ਸਾਹਿਬ, why not, why not. ਮੈਂ ਕਹਿੰਦਾ ਜੀ ਸਰ, ਜੋ simple living and high thinking ਇਸ ਬੱਚੇ ਦੀ ਹੈ, ਠੀਕ ਹੈ ਨਾ ਜੀ, ਤਾਂ ਐਸੇ ਬੱਚੇ ਹੀ ਮਤਲਬ ਕਿ ਜੋ ਨੇ ਅ, ਇਸ ਮੁਕਾਮ ਤੱਕ ਪਹੁੰਚ ਸਕਦੇ ਨੇ।